ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਹੋਪ ਕਿ ਸਾਰੇ ਵਧੀਆ। ਸੋ ਅੱਜ ਦੀ ਵੀਡੀਓ ਦੇ ਵਿੱਚ ਸਾਡਾ ਮੇਨ ਫੋਕਸ ਰਹੇਗਾ ਸਰਕਸ ਵਾਲੇ ਪੇਪਰਾਂ ਦੇ ਉੱਤੇ ਕਿ ਸਰਕਸ ਵਾਲੇ ਪੇਪਰਾਂ ਦੇ ਉੱਤੇ ਵੀਜ਼ੇ ਲੱਗਣ ਦੇ ਕਿੰਨੇ ਕੁ ਚਾਂਸ ਹੁੰਦੇ ਆ, ਸਰਕਸ ਵਾਲੇ ਪੇਪਰਾਂ ਦੇ ਵੀਜ਼ੇ ਦੇ ਲੇਟ ਕਿਉਂ ਹੋ ਰਹੇ ਆ ਤੇ ਸਰਕਸ ਵਾਲੇ ਵੀਜ਼ੇ ਰਿਫਿਊਜ਼ ਕਿਉਂ ਹੋ ਰਹੇ ਆ। ਸੋ ਮੈਂ ਤੁਹਾਨੂੰ ਸਾਫ਼ ਤੇ ਸਿੱਧੀ ਗੱਲ ਜਿਹੜੀ ਹੈਗੀ ਆ ਉਹ ਦੱਸਣਾ ਚਾਹਾਂਗਾ ਇਸ ਵੀਡੀਓ ਦੇ ਵਿੱਚ ਕਿ ਸਭ ਤੋਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਾਂ ਕਿ ਸਰਕਸ ਵਾਲੇ ਪੇਪਰ ਹੁੰਦੇ ਕੀ ਆ, ਸਰਕਸ ਵਾਲੇ ਪੇਪਰਾਂ ਨੂੰ ਨਿਕਲਣ ਨੂੰ ਟਾਈਮ ਕਿੰਨਾ ਲੱਗਦਾ, ਸਰਕਸ ਵਾਲੇ ਪੇਪਰਾਂ ਦਾ ਰੇਟ ਕਿੰਨਾ ਕੁ ਹੁੰਦਾ ਆ। ਸੋ ਸਭ ਤੋਂ ਪਹਿਲੀ ਗੱਲ ਕਿ ਸਰਕਸ ਵਾਲੇ ਪੇਪਰ ਹੁੰਦੇ ਕੀ ਆ। ਸਰਕਸ ਵਾਲੇ ਪੇਪਰ ਕੀ ਆ ਕਿ ਸਾਲ ਵਾਲੇ ਪੇਪਰ ਹੁੰਦੇ ਆ ਜੀ, ਇਹ ਮਲਟੀਪਲ ਐਂਟਰੀ ਪੇਪਰ ਹੁੰਦੇ ਆ। ਮਲਟੀਪਲ ਹੁੰਦਾ ਆ, ਤੁਸੀਂ ਆ ਜਾ ਵੀ ਸਕਦੇ ਇਹਨਾਂ ਪੇਪਰਾਂ ਦੇ ਉੱਤੇ, ਚਾਹੇ ਤੁਹਾਡੀ ਸੰਜੋਰਨੋ ਅੱਗੇ ਬਣੀ ਚਾਹੇ ਨਹੀਂ ਬਣੀ। ਸਰਕਸ ਵਾਲੇ ਪੇਪਰਾਂ ਦੇ ਉੱਤੇ ਤੁਹਾਡੇ ਪੇਪਰ ਜਿਹੜੇ ਹੈਗੇ ਆ ਉਹ ਪਹਿਲੀ ਗੱਲ ਤਾਂ ਰੀਨਿਊ ਹੋਣੇ ਨਹੀਂ, ਮਾਲਕ ਨੇ ਕਰਵਾ ਕੇ ਨਹੀਂ ਦੇਣੇ। ਸਰਕਸ ਵਾਲੇ ਪੇਪਰਾਂ ਦੇ ਉੱਤੇ ਜਦੋਂ ਤੁਸੀਂ ਕੋਈ ਬੰਦਾ ਤੁਹਾਡਾ ਬਾਹਰੋਂ, ਜਿਹੜੀ ਕੋਈ ਸਰਕਸ ਹੈਗੀ ਆ, ਕੋਈ ਕੰਪਨੀ ਹੈਗੀ ਸਰਕਸ ਦੀ, ਇਟਲੀ ਦੇ ਵਿੱਚ ਕਈ ਜਗ੍ਹਾ ਦੇ ਉੱਤੇ, ਜਗ੍ਹਾ ਜਗ੍ਹਾ ਦੇ ਉੱਤੇ ਸਰਕਸ ਵਾਲੀਆਂ ਕੰਪਨੀਆਂ ਆ, ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੇ ਉੱਤੇ ਜਾ ਕੇ ਜਿੱਦਾਂ ਸਰਕਸ ਕਰਦੀਆਂ ਆ, ਉੱਥੇ ਉਹਨਾਂ ਨੂੰ ਬੰਦੇ ਚਾਹੀਦੇ ਹੁੰਦੇ ਆ ਟੈਂਟ ਲਾਉਣ ਲਈ ਜਾਂ ਕੁਛ ਐਕਟੀਵਿਟੀਜ਼ ਸ਼ੋਅ ਕਰਨ ਲਈ, ਮਤਲਬ ਕੁਛ ਵੀ ਜੋ ਸਰਕਸ ਦੇ ਵਿੱਚ ਹੁੰਦਾ ਆ, ਉਹ ਉਹਨਾਂ ਐਕਟੀਵਿਟੀਜ਼ ਵਾਸਤੇ ਬੰਦੇ ਚਾਹੀਦੇ ਹੁੰਦੇ ਆ। ਤੇ ਉਹ ਬੰਦੇ ਫਿਰ ਜਿਹੜਾ ਮਾਲਕ ਹੈਗਾ, ਸਰਕਸ ਦਾ ਓਨਰ ਹੈਗਾ ਆ, ਉਹ ਅੰਬੈਸੀ ਨੂੰ ਇੱਕ ਬੰਦੇ ਦਾ ਡਾਟਾ ਦਿੰਦਾ ਆ ਕਿ ਇਹ ਬੰਦੇ ਮੈਨੂੰ ਚਾਹੀਦੇ ਆ, ਮੈਂ ਇੰਡੀਆ ਤੋਂ ਮੰਗਵਾਉਣੇ ਆ ਜਾਂ ਕਿਸੇ ਹੋਰ ਕੰਟਰੀ ਤੋਂ ਮੰਗਵਾਉਣੇ ਆ। ਤਾਂ ਉਹ ਜਿਹੜਾ ਤੁਹਾਡਾ ਨੂਲਾ ਉਸਤਾ ਜਿਹਦਾ ਵਾ ਹੁੰਦਾ ਹੈ ਨਾ, ਉਹਦੇ ਹਿਸਾਬ ਦੇ ਨਾਲ ਪੇਪਰ ਤੁਹਾਨੂੰ ਆਉਂਦੇ ਆ, ਨੂਲਾ ਉਸਤਾ ਹੀ ਕਹਿ ਸਕਦੇ ਆ। ਤੇ ਉਹ ਵਰਕ ਪਰਮਿਟ ਜਦੋਂ ਤੁਹਾਡਾ ਜਨਰੇਟ ਹੋ ਜਾਂਦਾ ਆ, ਉਹ ਫਿਰ ਇੰਡੀਆ ਆਉਂਦਾ ਤੇ ਇੰਡੀਆ ਤੋਂ ਅਪਾਇੰਟਮੈਂਟ ਲੈ ਕੇ ਜਿੱਦਾਂ ਦੂਜਿਆਂ ਦੀ ਪੇਪਰ ਜਮ੍ਹਾਂ ਹੁੰਦੇ, ਉੱਦਾਂ ਹੀ ਇਹਨਾਂ ਦੇ ਹੁੰਦੇ ਆ। ਹੁਣ ਦਿੱਕਤ ਤੇ ਪਰੇਸ਼ਾਨੀ ਕੀ ਆ ਰਹੀ ਆ? ਜਿਨ੍ਹਾਂ ਬੰਦਿਆਂ ਦੇ ਆ 2025 ਦੇ ਵਿੱਚ ਜਿੰਨੇ ਵੀ ਸਰਕਸ ਵਾਲੇ ਪੇਪਰ ਸੀਗੇ, ਉਹਨਾਂ ਦੀਆਂ ਰਿਫਿਊਜ਼ਲਸ ਬਹੁਤ ਲੱਗੀਆਂ, ਕਈਆਂ ਦੇ ਪੇਪਰ ਜਮ੍ਹਾਂ ਹੋਏ ਨੂੰ ਬੜਾ ਟਾਈਮ ਹੋ ਗਿਆ ਆ। ਇਹਦਾ ਕਾਰਨ ਕੀ ਹੋ ਸਕਦਾ ਹੈ ਤੇ ਕਾਰਨ ਐਕਚੁਅਲ ਦੇ ਵਿੱਚ ਹੈ ਕੀ ਆ, ਉਹ ਮੈਂ ਤੁਹਾਨੂੰ ਦੱਸੂੰਗਾ। ਹੁਣ ਦੇਖੋ, ਜਦੋਂ ਸਰਕਸ ਵਾਲਾ ਇੱਕ ਸਰਕਸ ਕੰਪਨੀ ਹੈ, ਸਰਕਸ ਕੰਪਨੀ ਦੇ ਵਿੱਚ ਪਹਿਲੀ ਗੱਲ ਤਾਂ ਪੇਪਰ ਰੀਨਿਊ ਨਹੀਂ ਹੋਣੇ, ਉਹ ਸਰਕਾਰ ਦੇ ਉੱਤੇ ਜਿਹੜਾ ਬੰਦਾ ਆਇਆ ਉੱਥੇ ਸਰਕਸ ਵਾਲੇ ਪੇਪਰਾਂ ਉੱਤੇ ਇੱਕ ਤਰ੍ਹਾਂ ਦਾ ਲੋਡ ਪੈ ਜਾਂਦਾ, ਕਿਉਂਕਿ ਉਹਦੇ ਨਾਂ ਦਾ ਕਿਸੇ ਪੇਪਰ ਕਨਵਰਟ ਹੋਣੇ ਆ, ਨਾ ਉਹ ਖੇਤੀਬਾੜੀ 'ਚ ਕੰਮ ਕਰ ਸਕਦਾ, ਨਾ ਕਿਤੇ ਹੋਰ ਕਰ ਸਕਦਾ ਆ, ਠੀਕ ਆ। ਤੇ ਇਹ ਪੇਪਰ ਜਿਹੜੇ ਹੈਗੇ ਬਹੁਤ ਜਲਦੀ ਨਿਕਲ ਜਾਂਦੇ ਆ। ਜਲਦੀ ਮਤਲਬ ਤੁਸੀਂ ਹਿਸਾਬ ਲਾ ਲਓ 20-22 ਦਿਨਾਂ ਦੇ ਵਿੱਚ ਵਰਕ ਪਰਮਿਟ ਜਨਰੇਟ ਕਰਕੇ ਤੁਹਾਡੇ ਕੋਲ ਹੁੰਦਾ ਆ। ਪਹਿਲਾਂ ਬੜੇ ਵੀਜ਼ੇ ਲੱਗੇ, ਬੜੇ ਲੋਕੀ ਗਏ ਆ, ਜਾ ਕੇ ਅਜ਼ੀਲ ਲੈ ਲਈ ਜਾਂ ਕਿਸੇ ਹੋਰ ਕੰਟਰੀ ਮੂਵ ਹੋ ਗਏ, ਤੇ ਲੋਕਾਂ ਨੇ ਇਹਦੇ 15-15 ਲੱਖ ਵੀ ਲਿਆ, 12 ਲੱਖ ਵੀ ਲਿਆ, 10 ਵੀ ਗਿਆ। ਜੋ ਐਕਚੁਅਲ ਰੇਟ ਹੈਗਾ ਉਹ ਆਪਾਂ ਨਹੀਂ ਦੱਸ ਸਕਦੇ, ਕਿਉਂਕਿ ਫਿਰ ਇਹਦੇ ਵਿੱਚ ਕਈ ਤਰ੍ਹਾਂ ਦੇ ਬੈਡ ਕਮੈਂਟਸ ਆਉਣੇ ਸ਼ੁਰੂ ਹੋ ਜਾਣੇ ਆ। ਬਟ ਹੁਣ ਕੀ ਹੋਇਆ, ਸਰਕਾਰ ਦੀ ਨਿਗਾਹ ਦੇ ਵਿੱਚ ਆਇਆ ਕਿ ਸਰਕਸ ਕੰਪਨੀ ਦੇ ਵਿੱਚ ਪਿਛਲੀ ਵਾਰੀ ਵੀ ਇਹ ਬੰਦੇ ਸੱਦੇ ਸੀ, ਹੁਣ ਵੀ ਸੱਦ ਰਿਹਾ ਆ, ਆਲਰੇਡੀ ਕੰਮ ਵੀ ਕਰ ਰਿਹਾ ਕਿ ਏਡੀ ਵੱਡੀ ਕਿੱਡੀ ਕੁ ਕੰਪਨੀ ਹੈਗੀ ਆ ਜਿਹਦੇ ਵਿੱਚ ਇੰਨੇ ਬੰਦੇ ਜਿਹੜੇ ਬਾਰੋ ਬਾਰੀ ਆ ਰਹੇ ਆ ਤੇ ਉਹ ਬੰਦਿਆਂ ਦਾ ਮੁੜ ਕੇ ਵੇਰਵਾ ਵੀ ਨਹੀਂ ਮਿਲ ਰਿਹਾ ਕਿ ਬੰਦੇ ਜਾ ਕਿੱਥੇ ਰਹੇ ਆ, ਠੀਕ ਹੈ। ਸੋ ਇਸ ਕਰਕੇ ਸਰਕਾਰ ਨੇ ਥੋੜ੍ਹਾ ਜਿਹਾ ਜਿੱਦਾਂ 2025 ਦੇ ਵਿੱਚ ਹੋਰ ਵੀ ਕਈ ਜਗ੍ਹਾ ਦੇ ਉੱਤੇ ਸਾਲ ਵਾਲੇ ਪੇਪਰ ਰਿਫਿਊਜ਼ ਕੀਤੇ ਤੇ ਸਰਕਸ ਵਾਲੇ ਪੇਪਰਾਂ ਵੱਲ ਨੂੰ ਵੀ ਉਹ ਸਿੱਧੇ ਹੋਏ ਤੇ ਉਹਨਾਂ ਨੇ ਇਹਨਾਂ ਦੇ ਜਿਹੜੇ ਪੇਪਰ ਸੀਗੇ ਉਹ ਰਿਫਿਊਜ਼ ਕਰਨੇ ਸ਼ੁਰੂ ਕਰ ਦਿੱਤੇ। ਹੁਣ ਵੀਜ਼ਾ ਇਹਨਾਂ ਦੇ ਉੱਤੇ ਚਾਂਸਿਸ ਘੱਟ ਲੱਗਦੇ ਆ। ਦੂਜੀ ਗੱਲ ਇੱਕ ਹੋਰ ਜਿਹੜੀ ਐਡ ਕਰਨਾ ਚਾਹੁੰਦਾ ਇਸੇ ਗੱਲ ਦੇ ਵਿੱਚ ਕਿ ਸਰਕਸ ਵਾਲੇ ਪੇਪਰਾਂ ਦੇ ਵਿੱਚ ਜਦੋਂ ਤੁਹਾਡਾ ਨੂਲਾ ਉਸਤਾ ਆ ਵੀ ਜਾਂਦਾ ਆ, ਉਹਦੀ ਹੁਣ ਅਪਾਇੰਟਮੈਂਟ ਨਹੀਂ ਮਿਲਦੀ ਪਈ, ਉਹਦਾ ਵੀ ਇਹੀ ਕਾਰਨ ਆ। ਕੁਛ ਲੈ ਦੇ ਕੇ ਅਪਾਇੰਟਮੈਂਟ ਲੋਕੀ ਲਈ ਜਾਂਦੇ ਪਏ ਆ ਪੈਸੇ, ਪੇਪਰ ਤੁਹਾਡੇ ਜਮ੍ਹਾਂ ਹੋਈ ਜਾਂਦੇ ਪਏ ਆ, ਪਰ ਉਹਨਾਂ ਦੇ ਚਾਂਸਿਸ ਬਹੁਤ ਘੱਟ ਆ ਸਰਕਸ ਵਾਲੇ ਪੇਪਰਾਂ ਦੀ। ਸੋ ਕਈ ਭਰਾਵਾਂ ਦੇ ਇਹ ਕਮੈਂਟ ਵੀ ਸੀਗੇ, ਕਈ ਭਰਾਵਾਂ ਨੇ ਪੁੱਛਿਆ ਵੀ ਸੀ, ਭਾਜੀ ਮੈਂ ਸਰਕਸ ਵਾਲੇ ਪੇਪਰਾਂ ਤੇ ਆਇਆ ਆ, ਮੈਂ ਕੀ ਕਰ ਸਕਦਾ ਇੱਥੇ? ਭਾਜੀ ਤੁਸੀਂ ਸਰਕਸ ਵਾਲੇ ਪੇਪਰ ਦੂਜੇ ਪੇਪਰਾਂ 'ਚ ਕਨਵਰਟ ਨਹੀਂ ਕਰ ਸਕਦੇ। 99% ਚਾਂਸ ਆ, ਬਹੁਤ ਘੱਟ ਚਾਂਸ ਆ ਕਿ 100 'ਚੋਂ ਇੱਕ ਅੱਧਾ ਬੰਦਾ ਕਨਵਰਟ ਕਰਾ ਲਵੇ, ਜਿਹਦਾ ਕਿਤੇ ਬਹੁਤ ਹੀ ਜ਼ਿਆਦਾ ਤਕੜਾ ਜੈਕ ਆ ਇਟਲੀ ਦੇ ਵਿੱਚ, ਠੀਕ ਆ। ਹੁਣ ਤੁਸੀਂ ਕਰ ਕੀ ਸਕਦੇ ਆ? ਤੁਸੀਂ ਜਿਹੜੇ ਸਰਕਸ ਵਾਲੇ ਪੇਪਰ ਹੈਗੇ ਆ ਉਹਨੂੰ ਕਨਵਰਟ ਕਰਨ ਦੀ ਬਜਾਏ ਤੁਸੀਂ ਸਿੰਪਲ ਇੱਕ ਚੀਜ਼ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਪ੍ਰੈਕਟੀਕਲ ਹੋ ਕੇ ਸੋਚਿਆ ਕਰੋ ਕਿ ਜੇ ਤੁਸੀਂ ਯੂਰਪ ਵਿੱਚ ਜਾਂਦੇ ਆ, ਤੁਸੀਂ ਘੱਟੋ ਘੱਟ 4-5 ਸਾਲ ਤਾਂ ਲਾਉਣੇ ਹੀ ਆ। ਸੋ ਜਿਹੜੇ ਤੁਹਾਡੇ ਤੁਸੀਂ ਹੁਣ ਯੂਰਪ 'ਚ ਆ ਗਏ ਆ, ਰੈਦਰ ਦੈਨ ਕਿ ਵਾਪਸ ਆਉਣ ਦੀ ਬਜਾਏ ਤੁਸੀਂ ਉੱਥੇ ਅਜ਼ੀਲ ਲੈ ਕੇ ਆਪਣਾ 4-5 ਸਾਲ ਠੋਕ ਕੇ ਕੰਮ ਕਰੋ। ਜੇ ਤੁਹਾਡੀ ਕਿਸਮਤ 'ਚ ਹੋਇਆ ਤੀਜੇ ਚੌਥੇ ਸਾਲ ਤੁਹਾਨੂੰ ਤੁਹਾਡੇ ਪੇਪਰ ਵੀ ਮਿਲ ਸਕਦੇ ਆ, ਫਿਰ ਤੁਸੀਂ ਇੰਡੀਆ ਵੀ ਆ ਜਾ ਸਕਦੇ ਆ। ਅਦਰਵਾਈਜ਼ ਤੁਸੀਂ ਇੰਨੀ ਕੁ ਕਮਾਈ ਕਰ ਸਕਦੇ ਆ ਕਿ ਦੁਬਾਰਾ ਕਿਸੇ ਹੋਰ ਕੰਟਰੀ ਦਾ ਅਪਲਾਈ ਕਰਨਾ ਜਾਂ ਇੰਡੀਆ ਆ ਕੇ ਕੋਈ ਕੰਮ ਕਰਨਾ ਤਾਂ ਤੁਸੀਂ ਕਰ ਸਕਦੇ ਆ। ਕਿਉਂਕਿ ਅਜ਼ੀਲ ਵਾਲਿਆਂ ਨੂੰ ਸਭ ਤੋਂ ਵੱਡੀ ਮੌਜ ਕੀ ਆ, ਫ੍ਰੀ ਟੂ ਵਰਕ ਹੁੰਦੇ ਆ, ਜਿੱਥੇ ਮਰਜ਼ੀ ਕਰ ਸਕਦੇ ਆ ਇਟਲੀ ਦੇ ਵਿੱਚ। ਤੇ ਇੱਕ ਭੁਲੇਖਾ ਸਾਰਿਆਂ ਦੇ ਦਿਮਾਗ 'ਚ ਇਹ ਹੈ ਕਿ ਜੀ ਮੈਂ ਅਜ਼ੀਲ ਜੇ ਲੈ ਲਈ ਮੈਂ ਇੰਡੀਆ ਕਦੀ ਆ ਨਹੀਂ ਸਕਦਾ। ਤੁਸੀਂ ਇੰਡੀਆ ਆ ਵੀ ਸਕਦੇ ਆ। ਅਜ਼ੀਲ ਜਿਹੜੀ ਅਪਲਾਈ ਕੀਤੀ ਸੀਗੀ, ਜੇ ਤੁਹਾਡਾ ਉਹਦਾ ਰਿਜ਼ਲਟ ਨਹੀਂ ਨਿਕਲਿਆ, ਤੁਸੀਂ ਅਜ਼ੀਲ ਜਿਹੜੀ ਹੈਗੀ ਆ ਉਹ ਕੈਂਸਲ ਕਰਾ ਸਕਦੇ ਆ। ਜੋ ਉਹਨਾਂ ਨੇ ਜੇ ਬਾਈ ਚਾਂਸ ਕੋਈ ਪ੍ਰੂਫ ਮੰਗਿਆ, ਤੁਸੀਂ ਉਹਦਾ ਪ੍ਰੂਫ ਵੀ ਦੇ ਸਕਦੇ ਆ ਕਿ ਭਾਈ ਮੈਨੂੰ ਹੁਣ ਪਹਿਲਾਂ ਖਤਰਾ ਸੀ, ਹੁਣ ਖਤਰਾ ਨਹੀਂ ਹੈਗਾ, ਮੇਰੀ ਅਜ਼ੀਲ ਕੈਂਸਲ ਕੀਤੀ ਜਾਵੇ, ਮੈਂ ਆਪਣੀ ਕੰਟਰੀ ਜਾਣਾ ਚਾਹੁੰਦਾ, ਮੈਨੂੰ ਮੇਰੀ ਕੰਟਰੀ ਭੇਜ ਦਿੱਤਾ ਜਾਵੇ, ਠੀਕ ਹੈ ਜੀ। ਸੋ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਵਕੀਲ ਦੇ ਰਾਹੀਂ ਸਾਰੇ ਰਸਤੇ ਖੁੱਲ੍ਹ ਜਾਂਦੇ ਹੁੰਦੇ ਆ। ਦਿਮਾਗ ਦੇ ਵਿੱਚੋਂ ਇਹ ਕੱਢ ਦਿਓ ਕਿ ਅਜ਼ੀਲ ਵਾਲਾ ਬੰਦਾ ਜਿਹੜਾ ਹੈਗਾ ਉਹ ਇੰਡੀਆ ਆ ਨਹੀਂ ਸਕਦਾ। ਜਿਹੜੇ ਬੰਦੇ ਤਾਂ ਜਿਨ੍ਹਾਂ ਦਾ ਦਿਮਾਗ ਹੈਗਾ ਉਹ ਤਾਂ 4-5 ਸਾਲ ਠੋਕ ਕੇ ਲਾਉਂਦੇ ਆ। ਅਜ਼ੀਲ ਲੈ ਕੇ ਕਿਤੇ ਵੀ ਫੈਕਟਰੀ 'ਚ ਕੰਮ ਕਰ ਸਕਦੇ ਆ, ਸਟਾਲਿਆਂ 'ਚ ਕੰਮ ਕਰ ਸਕਦੇ ਆ। ਜਿਹੜੇ ਬੰਦਿਆਂ ਦੇ ਹਜੇ ਪੇਪਰ ਬਣਦੇ ਆ 2-2 3-3 ਸਾਲ, ਉਹ ਵਿਚਾਰੇ 8-800, 1000 ਜਾਂ 1200 ਯੂਰੋ ਲੈਂਦੇ ਆ, ਤੇ ਜਿਹੜੇ ਜਿਨ੍ਹਾਂ ਦੀ ਅਜ਼ੀਲ ਲਈ ਹੁੰਦੀ ਆ ਉਹ 1500 ਪਲੱਸ ਸਿੱਧੀ ਅਰਨਿੰਗ ਲੈਂਦੇ ਆ। ਸਟਾਲਿਆਂ ਦੇ ਵਿੱਚ ਲੱਗੇ ਹੋ, ਮੇਰੇ ਕੋਲ ਕਈ ਨੋਨ ਬੰਦੇ ਹੈਗੇ ਆ, 2200 ਤੋਂ ਲੈ ਕੇ 2500 ਯੂਰੋ, 3000 ਯੂਰੋ ਤੱਕ ਵੀ ਉਹ ਕਮਾਈ ਕਰ ਰਹੇ ਆ। ਉਹਦੇ ਵਿੱਚ ਸਟਾਲਿਆਂ ਦੇ ਵਿੱਚ, ਫੈਕਟਰੀਆਂ ਦੇ ਵਿੱਚ 1700, 1800, 2000 ਈਜ਼ੀਲੀ ਮਿਲ ਰਿਹਾ ਉਹਨਾਂ ਨੂੰ, ਠੀਕ ਆ। ਸੋ ਇਹ ਸੀਗੀ ਗੱਲ ਸਾਰੀ ਸਰਕਸ ਵਾਲੇ ਪੇਪਰਾਂ ਦੀ। ਪਲੱਸ ਅਜ਼ੀਲ ਜਿਹੜੀ ਹੈਗੀ ਆ ਉਹਦਾ ਕਰ ਸਕਦੇ ਆ। ਇਹ ਜ਼ਰੂਰੀ ਨਹੀਂ ਕਿ ਸਰਕਸ ਵਾਲੇ ਪੇਪਰਾਂ ਦੇ ਹੀ ਤੁਸੀਂ ਅਜ਼ੀਲ ਲੈਣੀ ਆ। ਜੇ ਕੋਈ ਕਿਸੇ ਵੀ ਕਾਰਨ ਕਰਕੇ ਤੁਹਾਡੀ ਕਿੱਟ ਜਮ੍ਹਾਂ ਨਹੀਂ ਹੋਈ, ਕਿਸੇ ਵੀ ਕਾਰਨ ਕਰਕੇ ਤੁਹਾਡਾ ਮਾਲਕ ਪੇਸ਼ ਨਹੀਂ ਹੋਇਆ, ਮਾਲਕ ਇੱਧਰ ਉੱਧਰ ਹੋ ਗਿਆ, ਠੀਕ ਆ, ਤਾਂ ਤੁਹਾਡੇ ਕੋਲ ਪੇਪਰ ਜਿਹੜੇ ਮਰਜ਼ੀ ਹੋਣ, ਤੁਸੀਂ ਅਜ਼ੀਲ ਲੈ ਸਕਦੇ ਆ। ਤੁਸੀਂ ਆਪਣਾ ਕੰਮਕਾਰ ਕਰੋ, ਮੁੜ ਕੇ ਜਦੋਂ ਤੁਹਾਨੂੰ ਲੱਗਦਾ ਹੋਇਆ ਕਿ ਹੁਣ ਮੇਰੇ ਕੋਲ ਪੈਸੇ ਹੈਗੇ ਆ, ਮੈਂ ਇੰਡੀਆ ਜਾਣਾ ਆ ਜਾਂ ਮੈਂ ਕਿਸੇ ਹੋਰ ਕੰਟਰੀ ਮੂਵ ਕਰਨਾ ਹੈ, ਅਜ਼ੀਲ ਕੈਂਸਲ ਕਰਾ ਲਓ, ਠੀਕ ਹੈ ਜੀ। ਸੋ ਜੇ ਹੁਣ ਵੀਡੀਓਜ਼ ਤੁਹਾਨੂੰ ਲਗਾਤਾਰ ਇਸੇ ਟਾਈਮ ਦੇ ਉੱਤੇ ਡੇਲੀ 9-10 ਵਜੇ ਦੇ ਵਿੱਚ ਵਿੱਚ ਇੰਡੀਆ ਦੇ ਹਿਸਾਬ ਨਾਲ ਤੁਹਾਨੂੰ ਡੇਲੀ ਪਿਆ ਕਰੂਗੀਆਂ। ਤੇ ਜਿਨ੍ਹਾਂ ਦੇ ਵੀ ਕੁਐਸਚਨ ਹੋਏ, ਜਿਨ੍ਹਾਂ ਨੇ ਕੁਝ ਹੋਰ ਪੁੱਛਣਾ ਕਿਛਣਾ ਹੋਇਆ, ਥੱਲੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਬਾਕੀ ਕਿਸੇ ਵੀ ਬੰਦੇ ਨੇ ਕਿਸੇ ਵੀ ਤਰ੍ਹਾਂ ਦੀ ਸਲਾਹ ਲੈਣੀ ਆ ਕੰਮ ਦੇ ਰਿਲੇਟਡ, ਜਿੱਦਾਂ ਕਿ ਅਪਾਇੰਟਮੈਂਟ ਲੈਣੀ ਹੈ ਕਿਸੇ ਨੇ, ਵਰਕ ਅਪਾਇੰਟਮੈਂਟ ਜਿਹੜੀ ਹੁੰਦੀ ਹੈ, ਠੀਕ ਆ, ਏਅਰ ਟਿਕਟਾਂ ਜਿਹਨੂੰ ਕਹਿ ਸਕਦੇ ਆ, ਉਹ ਲੈਣੀਆਂ ਆ, ਜਾਂ ਯੂਰਪ ਦੇ ਕਿਸੇ ਹੋਰ ਕੰਟਰੀ ਦੇ ਵਿੱਚ ਕਿੱਦਾਂ ਮੂਵ ਹੋਣਾ ਆ, ਜਾਂ ਯੂਰਪ ਦਾ ਕੋਈ ਵੀ ਆਪਣਾ ਜਿਹੜਾ ਤੁਸੀਂ ਕੇਸ ਲਾਉਣਾ ਚਾਹੁੰਦੇ ਆ, ਚਾਹੇ ਸਰਬੀਆ ਹੋ ਗਿਆ, ਸ਼ੈਂਗਨ ਰੀਜਨ ਦੇ ਵਿੱਚ ਗ੍ਰੀਸ ਹੋ ਗਿਆ, ਆਸਟਰੀਆ ਹੋ ਗਿਆ, ਉਹਦਾ ਤੁਸੀਂ ਵਰਕ ਪਰਮਿਟ ਲਾਉਣ ਦਾ ਤੁਹਾਡੇ ਦਿਲ ਦੇ ਵਿੱਚ ਚਾਹ ਆਉਂਦੀ ਪਈ ਹੈਗੀ ਆ, ਤਾਂ ਤੁਸੀਂ ਆਹ ਜਿਹੜੇ ਨੰਬਰ ਦਿੱਤੇ ਹੋਏ ਆ, ਇਹਨਾਂ ਤੇ ਇੱਕ ਵਾਰੀ ਕੰਟੈਕਟ ਕਰਕੇ ਸਲਾਹ ਲੈ ਸਕਦੇ ਹੈਗੇ ਆ। ਤੁਹਾਨੂੰ ਸਹੀ ਬੰਦੇ ਕੋਲ ਸਹੀ ਜਗ੍ਹਾ ਤੇ ਪਹੁੰਚਾਇਆ ਜਾਊਗਾ। ਠੀਕ ਹੈ ਜੀ, thank you so much.